ਅੱਜ ਅਸੀਂ ਤੁਹਾਨੂੰ ਦਿਖਾਉਣ ਲੱਗੇ ਹਾਂ ਕਿੱਥੇ ਹੈ ਮਸ਼ਹੂਰ ਦਾ ਓਪਨ ਡੋਰ ਚਰਚ ਖੋਜੇਵਾਲਾ। ਆਜੋ, ਵੀਡੀਓ ਨਾਲ ਬਣੇ ਰਹੋ। ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਹੁੰਦੇ ਆ ਵੱਡੇ ਵੱਡੇ ਕੰਮ ਤੇ ਪਰਮੇਸ਼ਰ ਦੀ ਸਾਮਰਥ ਦੇ ਦੁਆਰਾ ਇੱਥੇ ਬਹੁਤ ਸਾਰੇ ਲੋਕਾਂ ਨੂੰ ਮਿਲਦੀ ਹੈ ਚੰਗਿਆਈ ਤੇ ਪਰਮੇਸ਼ਰ ਦੇ ਦਾਸ ਪਾਸਟਰ ਦਿਓਲ ਖੋਜੇਵਾਲਾ ਜੀ ਕਰਦੇ ਨੇ ਸਭ ਦੁਖੀਆਂ ਬਿਮਾਰਾਂ ਲਈ ਖਾਸ ਪ੍ਰਾਰਥਨਾ। ਦਾ ਓਪਨ ਡੋਰ ਚਰਚ ਖੋਜੇਵਾਲ ਦੇ ਬਾਰੇ ਅੱਜ ਤੁਹਾਨੂੰ ਅਸੀਂ ਦੱਸਣ ਜਾ ਰਹੇ ਹਾਂ। ਦਾ ਓਪਨ ਡੋਰ ਚਰਚ ਖੋਜੇਵਾਲ ਦੀ ਨੀਂਹ ਪਰਮੇਸ਼ਰ ਜੀ ਦੇ ਮਹਾਨ ਸੰਤ, ਸੰਤ ਹਰਭਜਨ ਜੀ ਦੇ ਦੁਆਰਾ ਰੱਖੀ ਗਈ, ਜਿਨ੍ਹਾਂ ਦੇ ਦੁਆਰਾ ਲੱਖਾਂ ਹੀ ਲੋਕਾਂ ਨੇ ਆਪਣੇ ਜੀਵਨ ਦੇ ਵਿੱਚ ਪਰਮੇਸ਼ਰ ਦੇ ਕਲਾਮ ਨੂੰ ਜਾਣਿਆ ਅਤੇ ਪ੍ਰਭੂ ਯੀਸ਼ੂ ਮਸੀਹ ਨੂੰ ਜਾਣਿਆ ਤੇ ਆਪਣਾ ਮੁਕਤੀਦਾਤਾ ਕਬੂਲ ਕੀਤਾ ਤੇ ਲੱਖਾਂ ਹੀ ਜਿਹੜੇ ਪੌਦੇ ਸੰਤ ਹਰਭਜਨ ਜੀ ਦੇ ਦੁਆਰਾ ਲਗਾਏ ਗਏ ਆ ਤੇ ਲੱਖਾਂ ਹੀ ਲੋਕਾਂ ਨੇ ਨਜਾਤ ਪਾਈ ਆ। ਸੋ ਖੁਦਾ ਦਾ ਬਹੁਤ ਸ਼ੁਕਰਗੁਜ਼ਾਰ ਆ, ਖੁਦਾ ਦੀ ਬਹੁਤ ਵੱਡੀ ਕਿਰਪਾ ਹੈ ਇਸ ਚਰਚ ਦੇ ਉੱਤੇ ਅਤੇ ਲੱਖਾਂ ਦੀ ਗਿਣਤੀ ਦੇ ਵਿੱਚ ਇੱਥੇ ਸੰਗਤਾਂ ਆਉਂਦੀਆਂ ਅਤੇ ਪ੍ਰਭੂ ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਆਪਣੀਆਂ ਆਸ਼ੀਸ਼ਾਂ ਤੇ ਬਰਕਤਾਂ ਨੂੰ ਪਾਉਂਦੀਆਂ ਨੇ। ਇਸ ਚਰਚ ਦੀ ਅਗਵਾਈ ਇਸ ਸਮੇਂ ਪਰਮੇਸ਼ਰ ਜੀ ਦੇ ਮਹਾਨ ਦਾਸ ਪਾਸਟਰ ਦਿਓਲ ਖੋਜੇਵਾਲਾ ਜੀ ਕਰ ਰਹੇ ਨੇ ਅਤੇ ਪਰਮੇਸ਼ਰ ਦੀ ਦਾਸੀ ਪਾਸਟਰ ਗੁਰਸ਼ਰਨ ਦਿਓਲ ਜੀ ਉਹਨਾਂ ਦਾ ਸਾਥ ਦੇ ਰਹੇ ਨੇ ਇਸ ਸੇਵਕਾਈ ਦੇ ਵਿੱਚ। ਤੇ ਆਓ ਅੱਜ ਅਸੀਂ ਤੁਹਾਨੂੰ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਪੂਰੀ ਲੋਕੇਸ਼ਨ ਦਿਖਾਉਣੇ ਆ ਤੇ ਨਾਲ ਦੀ ਨਾਲ ਅਸੀਂ ਤੁਹਾਨੂੰ ਇਹ ਵੀ ਦੱਸਣਾ ਚਾਹੁੰਦੇ ਆ ਕਿ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ 29 ਮਾਰਚ ਗੁੱਡ ਫਰਾਈਡੇ ਅਤੇ 31 ਮਾਰਚ ਪ੍ਰਭੂ ਯੀਸ਼ੂ ਮਸੀਹ ਦਾ ਮੁਰਦਿਆਂ ਦੇ ਵਿੱਚੋਂ ਜੀ ਉੱਠਣ ਦੇ ਦਿਨ ਨੂੰ ਬੜੇ ਸ਼ਰਧਾ ਪੂਰਵਕ ਮਨਾਇਆ ਜਾ ਰਿਹਾ। ਸੋ ਅਸੀਂ ਸਾਰਿਆਂ ਨੂੰ ਸੱਦਾ ਦਿੰਦੇ ਆ ਤੇ ਇਹ ਜੇਕਰ ਤੁਹਾਨੂੰ ਪਤਾ ਨਹੀਂ ਹੈ ਕਿ ਦਾ ਓਪਨ ਡੋਰ ਚਰਚ ਕਿੱਥੇ ਆ ਤੇ ਅਸੀਂ ਕਿਵੇਂ ਜਾ ਸਕਦੇ ਆ, ਤੇ ਇਹ ਵੀਡੀਓ ਤੁਹਾਡੇ ਲਈ ਆ ਤੇ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਕਿ ਜੇਕਰ ਤੁਸੀਂ ਜਲੰਧਰ ਤੋਂ ਆ ਰਹੇ ਆ ਤੇ ਤੁਸੀਂ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਕਿਸ ਤਰ੍ਹਾਂ ਆ ਸਕਦੇ ਆ, ਮੈਂ ਆ ਦੇ ਇਧਰੋਂ ਦੇਖ ਸਕਦੇ ਆ, ਇਹ ਬਿਲਕੁਲ ਜਲੰਧਰ ਤੋਂ ਰਸਤਾ ਆ ਰਿਹਾ ਜੀ, ਜਲੰਧਰ ਤੋਂ ਰਸਤਾ ਆ ਰਿਹਾ ਤੇ ਇਹ ਸਿੱਧਾ ਉਹ ਅੱਗੇ ਬੋਰਡ ਹੈਗਾ ਤੇ ਅਸੀਂ ਹੁਣ ਤੁਹਾਨੂੰ ਕੈਮਰੇ ਤੋਂ ਵੀ ਦਿਖਾਵਾਂਗੇ। ਜੇਕਰ ਤੁਸੀਂ ਜਲੰਧਰ ਤੋਂ ਆ ਰਹੇ ਆ ਤੇ ਇੱਥੇ ਰੁਕ ਸਕਦੇ ਆ ਤੁਸੀਂ ਇਸ ਜਗ੍ਹਾ ਦੇ ਉੱਤੇ। ਤੇ ਇਸ ਜਗ੍ਹਾ ਤੇ ਪਾਸਟਰ ਦਿਓਲ ਜੀ ਦਾ ਇਹ ਫਲੈਕਸ ਬੋਰਡ ਲੱਗਾ। ਇਸ ਫਲੈਕਸ ਬੋਰਡ ਤੇ ਉੱਪਰ ਲਿਖਿਆ ਹੈਗਾ ਜੀ ਦਾ ਓਪਨ ਡੋਰ ਚਰਚ ਖੋਜੇਵਾਲਾ, ਠੀਕ ਆ। ਇੱਥੋਂ ਸਿੱਧਾ ਇਹ ਹੈਗਾ ਜੀ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਐਂਟਰੀ। ਜੇਕਰ ਤੁਸੀਂ ਕਪੂਰਥਲੇ ਤੋਂ ਆ ਰਹੇ ਆ ਤੇ ਅੱਜ ਤੁਹਾਨੂੰ ਅਸੀਂ ਕਪੂਰਥਲੇ ਤੋਂ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਪੂਰਾ ਵਿਊ ਦਿਖਾਵਾਂਗੇ। ਇੱਥੋਂ ਤੁਸੀਂ ਦੇਖ ਸਕਦੇ ਆ ਇਹ ਰੋਡ ਆ ਜਿਹੜਾ, ਪੂਰਾ ਰੋਡ ਜਿਹੜਾ ਕਿ ਤੁਹਾਨੂੰ ਖੋਜੇਵਾਲ ਚਰਚ ਦੇ ਵਿੱਚ ਲੈ ਕੇ ਜਾਵੇਗਾ।
ਆ ਗਿਆ ਜੀ ਖਹਿਰਾ ਮਾਝਾ, ਤੇ ਖਹਿਰੇ ਮਾਝੇ ਤੋਂ ਤੁਸੀਂ ਅੱਗੇ ਚੱਲ ਜਾਣਾ। ਖਹਿਰੇ ਮਾਝੇ ਤੋਂ ਬਿਲਕੁਲ ਹੀ ਸਿਰਫ 5 ਕੁ ਮਿੰਟ ਦਾ ਰਸਤਾ ਹੈਗਾ। ਇੱਥੇ ਬੱਸਾਂ ਜਿਹੜੀਆਂ ਰੁਕਦੀਆਂ ਇਸ ਜਗ੍ਹਾ ਤੇ। ਤੇ ਆ ਦੇਖੋ, ਅਸੀਂ ਕਪੂਰਥਲਾ ਜਲੰਧਰ ਰੋਡ ਤੇ ਖੜੇ ਆ ਤੇ ਇੱਥੋਂ ਬਿਲਕੁਲ ਸਾਫ਼-ਸਾਫ਼ ਜਿਹੜਾ ਕਿ ਦਾ ਓਪਨ ਡੋਰ ਚਰਚ ਖੋਜੇਵਾਲ ਦਿਖ ਰਿਹਾ, ਜਿਹਦੇ ਤੇ ਤਿੰਨ ਕ੍ਰਾਸ ਲੱਗੇ ਆ। ਸੋ ਇਹ ਪਰਮੇਸ਼ਰ ਦਾ ਪਵਿੱਤਰ ਭਵਨ ਆ, ਦਾ ਓਪਨ ਡੋਰ ਚਰਚ ਖੋਜੇਵਾਲਾ। ਦੇਖ ਕੇ ਬੜੀ ਖੁਸ਼ੀ ਤੇ ਆਨੰਦ ਮਿਲਦਾ। ਸੋ ਆਓ ਜਲਦੀ ਜਲਦੀ ਆਪਾਂ ਤੁਹਾਨੂੰ ਇਸ ਭਵਨ ਦੇ ਵਿੱਚ ਲੈ ਕੇ ਚੱਲਦੇ ਆ, ਵੀਡੀਓ ਨਾਲ ਬਣੇ ਰਹੋ। ਖੋਜੇਵਾਲ ਚਰਚ ਦਾ ਦੇਖੋ ਸਾਈਨ ਬਣਿਆ, ਦਾ ਓਪਨ ਡੋਰ ਚਰਚ ਖੋਜੇਵਾਲ ਦਾ। ਸੋ ਆਜੋ ਤੁਹਾਨੂੰ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਲੈ ਕੇ ਜਾਂਦੇ। ਇਹ ਹੈਗਾ ਜੀ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਐਂਟਰੀ ਗੇਟ, ਤੇ ਆਪਾਂ ਹੁਣ ਗੇਟ ਤੋਂ ਅੰਦਰ ਐਂਟਰੀ ਕਰ ਲਈ ਹੈ। ਤੁਸੀਂ ਅੰਦਰ ਨੂੰ ਮੁੜ ਜਾਣਾ, ਇੱਥੋਂ ਤੁਸੀਂ ਅੰਦਰ ਨੂੰ ਲੈ ਲੈਣਾ। ਬਸ ਰੋਡ ਨੂੰ ਫੋਲੋ ਕਰੀ ਜਾਣਾ। ਅੱਜ ਜਿੱਥੇ ਜਿੱਥੇ ਰੋਡ ਜਾਂਦਾ, ਇਹ ਰੋਡ ਨੂੰ ਨਹੀਂ ਛੱਡਣਾ। ਆਹ ਰੋਡ ਨੂੰ ਫੋਲੋ ਕਰੀ ਜਾਣਾ। ਚਲੋ ਯਾਰ, ਆ ਹੈਗਾ ਜੀ ਫੇਰ ਰੋਡ ਨੂੰ। ਸੋ ਦੋਸਤੋ, ਰੋਡ ਨੂੰ ਨਹੀਂ ਛੱਡਣਾ, ਰੋਡ ਨੂੰ ਫੋਲੋ ਕਰੀ ਜਾਣਾ ਤੇ ਤੁਹਾਨੂੰ ਪਤਾ ਲੱਗਦਾ ਜਾਊਗਾ ਕਿ ਕਿੱਥੇ ਕਿੱਥੇ ਤੁਸੀਂ ਆਉਣਾ। ਸੋ ਦੋਸਤੋ, ਆ ਹੈਗਾ ਜੀ ਦਾ ਓਪਨ ਡੋਰ ਚਰਚ ਖੋਜੇਵਾਲਾ, ਤੇ ਆਪਾਂ ਪਹੁੰਚ ਗਏ। ਅੱਜ ਤੁਹਾਨੂੰ ਦਿਖਾਉਣੇ ਆ। ਆ ਹੈਗਾ ਜੀ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਐਂਟਰੀ ਗੇਟ। ਇਹ ਅਸੀਂ ਆਫ ਦਿਨ ਬਣਾ ਰਹੇ ਹਾਂ, ਉਦਾਂ ਇੱਥੇ ਐਤਵਾਰ ਬਹੁਤ ਜ਼ਿਆਦਾ ਭੀੜ ਹੁੰਦੀ ਹੈ ਇਸ ਜਗ੍ਹਾ ਤੇ, ਖਾਣ ਪੀਣ ਦੀਆਂ ਚੀਜ਼ਾਂ ਹੁੰਦੀਆਂ। ਤੇ ਆ ਜੀ welcome, ਜਿੱਥੇ ਲਿਖਿਆ ਦਾ ਓਪਨ ਡੋਰ ਚਰਚ ਖੋਜੇਵਾਲ ਦਾ welcome gate ਆ, ਇੱਥੋਂ ਤੁਸੀਂ ਅੰਦਰ ਐਂਟਰ ਕਰ ਸਕਦੇ ਹੋ। ਤੇ ਐਂਟਰ ਕਰਦੇ ਹੀ ਸਾਹਮਣੇ ਤੁਹਾਨੂੰ ਨਜ਼ਰ ਆਵੇਗਾ ਖੁਦਾ ਦੀ ਮਹਾਨ ਦਾਸੀ ਦਾ ਬੋਰਡ, ਜਿੱਥੇ ਲਿਖਿਆ ਹੈ ਕਿ ਸੋਮਵਾਰ ਤੋਂ ਸ਼ਨੀਵਾਰ ਤੱਕ ਦੀ ਲਾਈਵ ਪ੍ਰਾਰਥਨਾ, ਸਮਾਂ ਸਵੇਰੇ 6:30 ਵਜੇ, ਜਿੱਥੇ ਪਾਸਟਰ ਗੁਰਸ਼ਰਨ ਜੀ ਦਾ YouTube channel pastor Gursharan Deol, ਉਹ ਜਿੱਥੇ ਲਾਈਵ ਹੁੰਦੇ ਆ, ਤੁਸੀਂ ਉਹਨਾਂ ਨੂੰ ਸਬਸਕ੍ਰਾਈਬ ਕਰ ਸਕਦੇ ਆ। ਤੇ ਆਜੋ ਫਿਰ ਤੁਹਾਨੂੰ ਦਿਖਾਉਣੇ ਆ ਜੀ ਆ ਚਰਚ ਦਾ ਅੰਦਰਲਾ ਵਿਊ।
ਇੱਥੇ ਤੁਸੀਂ ਅੰਦਰ ਆ ਗਏ ਆ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ, ਜਿੱਥੇ ਗੁੱਡ ਫਰਾਈਡੇ ਦਾ ਲੱਗਾ ਹੋਇਆ। ਸੋ ਅਸੀਂ ਸਾਰਿਆਂ ਨੂੰ ਫਿਰ ਤੋਂ ਇਨਵਾਈਟ ਕਰਦੇ ਹਾਂ ਜੀ ਗੁੱਡ ਫਰਾਈਡੇ ਤੇ ਈਸਟਰ ਦੇ ਲਈ 29 March 2024, 31 March 2024 special healing prayer ਪਰਮੇਸ਼ਰ ਦੇ ਦਾਸ ਪਾਸਟਰ ਦਿਓਲ ਜੀ ਵੱਲੋਂ ਕੀਤੀ ਜਾਵੇਗੀ। ਸੋ ਇੱਥੇ ਤੁਸੀਂ ਪਹੁੰਚ ਸਕਦੇ ਆ। ਇੱਥੇ ਤੁਹਾਡੀ ਗੱਡੀਆਂ ਦੀ ਪਾਰਕਿੰਗ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ, ਬਾਈਕ ਦੀ ਪਾਰਕਿੰਗ ਦਾ ਵੀ ਬਹੁਤ ਵਧੀਆ ਪ੍ਰਬੰਧ ਹੈ। ਇੱਥੇ ਜੀ ਐਂਟਰੀ ਹੈ ਤੇ ਅੱਗੇ ਤੁਹਾਨੂੰ ਐਂਟਰੀ ਤੇ ਦਿਖਾਉਣੇ ਆ। ਇੱਥੇ ਮੋਦੀ ਖਾਨੇ ਦੇ ਵਿੱਚ ਤੁਸੀਂ ਆਪਣੀਆਂ ਰਸਤਾਂ ਜਮ੍ਹਾਂ ਕਰਾ ਸਕਦੇ, ਗੱਠੜੀ ਘਰ ਹੈਗਾ, ਇੱਥੇ ਤੁਸੀਂ ਆਪਣੀਆਂ ਗਵਾਹੀਆਂ ਲਿਖਾ ਸਕਦੇ ਆ ਤੇ ਇਹ ਚਰਚ ਦਾ ਕੇਅਰ ਕਾਰਡ ਬਣਵਾ ਸਕਦੇ ਆ ਤੇ ਇੱਥੇ ਤੁਸੀਂ ਅੰਦਰ ਆ ਸਕਦੇ ਆ ਜੀ। ਇਹ ਹੈਗੀ ਜੀ ਕੰਟੀਨ, ਇੱਥੋਂ ਤੁਸੀਂ ਆਪਣੇ ਬੱਚਿਆਂ ਦੇ ਲਈ ਖਾਣ ਲਈ ਤੁਸੀਂ ਖੁਦ ਵੀ ਲੈ ਸਕਦੇ ਆ। ਇਹ ਕੰਟੀਨ ਹੈਗੀ ਆ। ਇੱਥੇ ਲੱਗਦਾ ਜੀ ਚਾਹ ਦਾ ਲੰਗਰ, ਖੋਜੇਵਾਲ ਦੀ ਚਾਹ ਬਹੁਤ ਮਸ਼ਹੂਰ ਆ, ਇੱਥੇ ਚਾਹ ਦਾ ਲੰਗਰ ਲੱਗਦਾ। ਤੇ ਇਹ ਹੈਗਾ ਜੀ ਟ੍ਰੇਨ ਦਾ ਸਟੇਸ਼ਨ ਖੋਜੇਵਾਲ ਦਾ ਅਤੇ ਤੁਸੀਂ ਇੱਥੇ ਉਤਰ ਸਕਦੇ ਆ। ਫਿਰੋਜ਼ਪੁਰ ਤੋਂ, ਮੁਕਤਸਰ ਤੋਂ, ਮਮਦੋਟ ਤੋਂ ਟ੍ਰੇਨ ਜਿਹੜੀ ਆ ਚੱਲਦੀ ਆ, ਉਹ ਇੱਥੇ ਪਹੁੰਚ ਜਾਂਦੀ ਤੇ ਇੱਥੋਂ ਤੁਸੀਂ ਸਿੱਧਾ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਆ ਸਕਦੇ। ਇਹ ਰਸਤਾ ਜਾਂਦਾ ਤੇ ਇੱਥੋਂ ਅਸੀਂ ਤੁਹਾਨੂੰ ਦਿਖਾਉਣੇ ਆ ਕਿ ਦਾ ਓਪਨ ਡੋਰ ਚਰਚ ਖੋਜੇਵਾਲ ਦਾ ਜਿਹੜਾ ਵਿਊ ਦਿਖਦਾ ਹੈ। ਸੋ ਸਾਹਮਣੇ ਆ ਦੇਖੋ, ਇਹ ਹੈਗਾ ਜੀ ਖੋਜੇਵਾਲ ਚਰਚ ਦਾ ਵਿਊ। ਇੱਥੋਂ ਵੀ ਜਿਹੜਾ ਕਿ ਦਾ ਓਪਨ ਡੋਰ ਚਰਚ ਖੋਜੇਵਾਲ ਦਿਖਦਾ ਹੈ। ਹੈਗਾ ਜੀ ਖੋਜੇਵਾਲ ਪਿੰਡ ਦਾ ਸਟੇਸ਼ਨ। ਤੁਸੀਂ ਸਟੇਸ਼ਨ ਤੇ ਆ ਕੇ ਇੱਥੋਂ ਸਿੱਧਾ ਜਾ ਸਕਦੇ ਆ ਤੇ ਜੇਕਰ ਤੁਸੀਂ ਜਲੰਧਰੋਂ ਆ ਰਹੇ, ਇੱਧਰੋਂ ਟ੍ਰੇਨ ਜਲੰਧਰੋਂ ਆਉਂਦੀ ਹੈ। ਜੇਕਰ ਤੁਸੀਂ ਫਿਰੋਜ਼ਪੁਰ ਤੋਂ ਆ ਰਹੇ, ਇੱਧਰੋਂ ਟ੍ਰੇਨ ਫਿਰੋਜ਼ਪੁਰ ਤੋਂ ਆਉਂਦੀ ਹੈ। ਤੇ ਅੱਜ ਤੁਹਾਨੂੰ ਦਿਖਾਉਣੇ ਆ ਕਿ ਇੱਥੋਂ ਉਤਰ ਕੇ ਤੁਸੀਂ ਕਿੱਧਰ ਨੂੰ ਜਾਣਾ। ਆਹ ਦੇਖੋ ਜੀ, ਇੱਥੋਂ ਸਾਹਮਣੇ ਚਰਚ ਦਾ ਵਿਊ ਜਿਹੜਾ ਬਿਲਕੁਲ ਦਿਖ ਰਿਹਾ। ਇਹ ਹੈਗਾ ਜੀ ਸਟੇਸ਼ਨ ਦਾ ਵਿਊ। ਸਟੇਸ਼ਨ ਤੋਂ ਅਸੀਂ ਰੇਲਵੇ ਸਟੇਸ਼ਨ ਤੋਂ ਤੁਹਾਨੂੰ ਦਿਖਾ ਰਹੇ ਹਾਂ ਜਿਹੜਾ ਚਰਚ ਦਾ ਵਿਊ ਹੈਗਾ। ਤੇ ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਕਿ ਤੁਸੀਂ ਜਿੱਥੇ ਪ੍ਰਾਰਥਨਾਵਾਂ ਹੋ ਰਹੀਆਂ, ਐਤਵਾਰ ਦੀਆਂ ਵੱਡੀਆਂ ਪ੍ਰਾਰਥਨਾਵਾਂ ਹੁੰਦੀਆਂ, ਉੱਥੋਂ ਦਾ ਵਿਊ ਤੁਹਾਨੂੰ ਦਿਖਾਵਾਂਗੇ। ਤੇ ਆਜੋ, ਵੀਡੀਓ ਨਾਲ ਬਣੇ ਰਹੋ।
ਲਓ ਜੀ, ਇੱਥੇ ਆ ਗਏ ਆਪਾਂ ਚਰਚ ਵਾਲੇ ਗੇਟ ਤੇ।
ਸੋ ਆਜੋ ਹੁਣ ਤੁਹਾਨੂੰ ਪਿੰਡ ਵਾਲੇ ਪੁਰਾਣੇ ਚਰਚ ਦੇ ਵਿੱਚ ਲੈ ਕੇ ਚੱਲਦੇ ਹਾਂ। ਤੇ ਇਹ ਹੈਗਾ ਜੀ ਪਿੰਡ ਵਾਲੇ ਪੁਰਾਣੇ ਚਰਚ ਦਾ ਰਸਤਾ। ਸਿੱਧਾ ਤੁਸੀਂ ਚਲੇ ਜਾਣਾ, ਫਿਰ ਅੱਗੇ ਤੁਸੀਂ ਸਿੱਧਾ ਜਾਣਾ, ਬਿਲਕੁਲ ਸਿੱਧੇ ਚਲੇ ਜਾਣਾ। ਹਾਂਜੀ ਹਾਂਜੀ, ਸਿੱਧਾ ਜਾਈ ਜਾਣਾ ਤੇ ਆਹ ਸਾਹਮਣੇ ਦਿਖਣ ਲੱਗ ਪਿਆ ਦਾ ਓਪਨ ਡੋਰ ਚਰਚ ਖੋਜੇਵਾਲ।
ਤੁਸੀਂ ਸਿੱਧਾ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਆ ਗਏ ਤੇ ਆਪਾਂ ਖੋਜੇਵਾਲ ਚਰਚ ਦੀ ਤੁਹਾਨੂੰ ਦਿਖਾਉਣੇ ਆ ਜੀ ਐਂਟਰੀ। ਇੱਥੇ ਤੁਹਾਡੀ ਪੁੱਛਗਿੱਛ ਕੀਤੀ ਜਾਂਦੀ ਹੈ, ਤੁਸੀਂ ਕਿਸ ਵਿਸ਼ੇ ਲਈ ਆਉਣੇ। ਤੇ ਇੱਥੋਂ ਆ ਕੇ ਸਿੱਧਾ ਦੇਖੋ, ਬਹੁਤ ਹੀ ਪਿਆਰਾ ਇੱਥੇ ਵਚਨ ਲਿਖਿਆ। ਸੋ ਗਿਆਨ ਤੋਂ ਬਿਨਾ ਨਾਸ਼ ਹੁੰਦਾ। ਸੰਤ ਹਰਭਜਨ ਜੀ ਦੀਆਂ ਕਿਤਾਬਾਂ ਬਾਰੇ ਜਾਣਕਾਰੀ ਦਿੱਤੀ ਗਈ ਆ। ਚਰਚ ਦੀ ਜੋ ਬਿਲਡਿੰਗ ਬਣ ਰਹੀ ਆ, ਉਹਦੇ ਬਾਰੇ ਜਾਣਕਾਰੀ ਦਿੱਤੀ ਗਈ ਆ। ਚਰਚ ਦੀ ਕੇਅਰ ਕਾਰਡ ਦੀ ਜਾਣਕਾਰੀ ਦਿੱਤੀ ਗਈ ਆ। ਪ੍ਰੇਅਰ ਬੁੱਕ ਦੀ ਜਾਣਕਾਰੀ ਦਿੱਤੀ ਗਈ ਆ। ਫਿਰ ਤੁਸੀਂ ਬਪਤਿਸਮੇ ਬਾਰੇ ਜਾਣਕਾਰੀ ਦਿੱਤੀ ਗਈ ਆ। ਤੇ ਇੱਥੇ ਚਰਚ ਦੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਜਿਹੜੀਆਂ ਬੁੱਕਸ ਆ, ਉਹ ਲੱਗੀਆਂ ਹੋਈਆਂ। ਤੇ ਜੇਕਰ ਤੁਸੀਂ ਇੱਥੇ ਵਿਜ਼ਿਟ ਕਰ ਰਹੇ ਆ ਤੇ ਜ਼ਰੂਰ ਇਹਨਾਂ ਬੁੱਕਸ ਨੂੰ ਲੈ ਕੇ ਜਾਓ ਖਰੀਦ ਕੇ ਤੇ ਇਹਨਾਂ ਨੂੰ ਪੜ੍ਹੋ। ਤੇ ਬੜੀ ਇਹਦੇ ਵਿੱਚ ਸਾਮਰਥ ਆ, ਇਹਨਾਂ ਦੇ ਦੁਆਰਾ ਬਹੁਤ ਅਭਿਸ਼ੇਕ ਮਿਲਦਾ। ਤੇ ਇੱਥੇ ਆਉਂਦੇ ਹੀ ਤੁਹਾਨੂੰ ਇਹ ਸਭ ਕੁਝ ਮਿਲੇਗਾ ਦੇਖਣ ਲਈ। ਅੱਗੇ ਤੁਹਾਨੂੰ ਦਿਖਾਉਣੇ ਆ ਜੀ, ਆਹ ਹੈਗਾ ਚਰਚ ਦਾ, ਇਹ ਅਸੀਂ ਤੁਹਾਨੂੰ ਦਿਖਾ ਰਹੇ ਆ ਪੁਰਾਣਾ ਚਰਚ, ਜਿੱਥੇ ਸਭ ਤੋਂ ਪਹਿਲਾਂ ਮੀਟਿੰਗ ਹੁੰਦੀ ਸੀ। ਹੁਣ ਵੱਡੀਆਂ ਮੀਟਿੰਗਾਂ ਉੱਧਰ ਹੁੰਦੀਆਂ। ਇਹ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਐਂਟਰੀ, ਇੱਥੋਂ ਤੁਸੀਂ ਸਿੱਧਾ ਐਂਟਰ ਕਰ ਸਕਦੇ ਆ। ਐਂਟਰ ਕਰਕੇ ਇੱਥੇ ਹਾਲ ਦੇ ਵਿੱਚ ਤੁਸੀਂ ਕਰ ਸਕਦੇ ਆ ਪ੍ਰਾਰਥਨਾ। ਇਹ ਹੈਗਾ ਜੀ ਪਾਰਕ। ਪਾਰਕ ਤੋਂ ਬਾਅਦ ਨਾਲ ਹੀ ਆਹ ਜਿਹੜਾ ਨਿਊ ਭਵਨ, ਪਵਿੱਤਰ ਭਵਨ ਖੋਜੇਵਾਲ ਚਰਚ ਦਾ ਬਣ ਰਿਹਾ ਤੇ ਇਹ ਵੀ ਬਹੁਤ ਸ਼ਾਨਦਾਰ ਵਿਊ ਆ।
ਸੋ ਦੋਸਤੋ, ਕਿੱਦਾਂ ਦੀ ਲੱਗੀ ਤੁਹਾਨੂੰ ਇਹ ਵੀਡੀਓ, ਜਰੂਰ ਕਮੈਂਟ ਕਰਕੇ ਦੱਸਿਓ। ਤੇ ਜੇਕਰ ਤੁਸੀਂ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਨਹੀਂ ਆਏ ਜਾਂ ਆਉਣਾ ਚਾਹੁੰਦੇ ਆ, ਤੁਹਾਨੂੰ ਪਤਾ ਨਹੀਂ ਲੱਗ ਰਿਹਾ ਕਿਵੇਂ ਆਈਏ, ਤਾਂ ਇਹ ਵੀਡੀਓ ਪੂਰੀ ਦੇਖ ਕੇ ਤੁਸੀਂ ਆ ਸਕਦੇ ਆ। ਤੇ ਲੋਕੇਸ਼ਨ ਜਿਹੜੀ ਆ ਡਿਸਕ੍ਰਿਪਸ਼ਨ ਦੇ ਵਿੱਚ ਮੈਂਸ਼ਨ ਕੀਤੀ ਆ, ਤੁਸੀਂ ਉੱਥੋਂ ਵੀ ਦੇਖ ਕੇ ਆ ਸਕਦੇ ਆ। ਤੇ ਅਸੀਂ ਤੁਹਾਨੂੰ ਸਾਰਿਆਂ ਨੂੰ ਦਾ ਓਪਨ ਡੋਰ ਚਰਚ ਖੋਜੇਵਾਲ ਦੇ ਵਿੱਚ ਆਉਣ ਦਾ ਸੱਦਾ ਦਿੰਨੇ ਆ 29 ਦੇ ਲਈ, 29 ਮਾਰਚ ਗੁੱਡ ਫਰਾਈਡੇ ਦੇ ਲਈ ਤੇ 31 ਮਾਰਚ ਈਸਟਰ ਦੇ ਲਈ। ਤੁਸੀਂ ਸਾਰੇ ਆਓ ਤੇ ਪਰਮੇਸ਼ਰ ਦੀਆਂ ਵੱਡੀਆਂ ਆਸ਼ੀਸ਼ਾਂ ਬਰਕਤਾਂ ਨੂੰ ਪਾਓ। ਸੋ ਇਹ ਅਸੀਂ ਤੁਹਾਨੂੰ ਕੋਸ਼ਿਸ਼ ਕੀਤੀ ਹੈ ਪੂਰੀ ਲੋਕੇਸ਼ਨ ਦਾ ਓਪਨ ਡੋਰ ਚਰਚ ਖੋਜੇਵਾਲ ਦੀ ਦਿਖਾਉਣ ਦੀ।